ਉਥੇ ਮਾਤਾ ਤੇ ਕੀਤਾ ਗਏ ਉਥੇ ਮੱਥਾ ਟੇਕਣ ਗਏ ਸੀ ਉਥੇ ਜਿੱਦ ਵਾਂਸ ਹੋ ਗਈ ਹੁਣੇ ਮੁੰਡੇ ਨਾਲ ਉਥੇ ਲੜ ਪਿਓ ਨੇ ਫਿਰ ਉਹਦੇ ਕਰਕੇ ਉਹ ਉਹਨਾਂ ਲੈਵੇ ਹਥਿਆਰ ਤੇ ਇਹਨਾਂ ਲੈਵੇ ਕੋਈ ਸੈਨ ਨਹੀਂ ਦਿਖਾ ਲਈ ਹੱਥ ਘੇਰੇ ਤਾਂ ਮੱਥਾ ਟੇਕਾਂ ਉਥੇ ਉਹਨਾਂ ਨੇ ਕਰਚਾਂ-ਕੁਰਚਾਂ ਮਾਰੀਆਂ ਉਹਦੇ ਸਰਸਰੂ ਪਾੜਦੇ ਨੇ ਹਾਏ ਤੁਹਾਡੇ ਭਰਾ ਵੀ ਕਿੱਥੇ ਮਰੇ ਸੀ ਸਾਡੇ ਭਰਾ ਵੀ ਪਿੱਛੇ ਦੀ ਮਾਰੀ ਕਰ ਚ ਦਿਲ ਵਿੱਚ ਵੀ ਘੱਟਦੀ ਮੂਰੇ ਬੋਕੇ ਵੀ ਦੱਸੋਗੇ ਸੀ ਹਾਂ ਉਹ ਤੇ ਮਿਲੇ ਤੇ ਮੋਕਦੇ ਹਾਂ ਇਹ 2 ਮਿੰਟ ਤੜਫਾਈ ਫਿਰ ਮੌਤ ਹੋ ਗਈ ਸੀ ਅੱਛਾ ਉਹਦੇ ਨਾਲ ਕੋਣ ਕੋਣ ਸੀਗੇ ਉਹਦੇ ਨਾਲ ਦੋ ਦੋਸਤ ਤੇ ਹੀ ਉਹਦੇ ਅੱਛਾ ਉਹਦਾ ਨਹੀਂ ਹਾਲਤ ਕਿਸ ਤਰ੍ਹਾਂ ਉਹਦੇ ਇੱਕ ਦੀ ਹਾਲਤ ਤਾਂ ਇਹ ਸਿਰ ਪਾੜਿਆ ਹੋਇਆ ਸੀ ਤੇ ਬਾਕੀ ਇੱਥੇ ਡੱਡੇ ਰੁੱਡ ਤੇ ਮਰੀ ਹੋਈਆਂ ਨੇ ਕਰਚਾਂ ਕਰਚਾਂ ਹੀ ਉਹ ਠੀਕ ਨੇ ਲੱਗੂ ਹਾਂ ਇੱਕ ਆ ਬਾਹ ਤੇ ਉਹਦੇ ਕਰਚੇ ਠੀਕ ਆ ਤੁਹਾਡਾ ਭਰਾ ਕੀ ਕੰਮ ਕਰਦਾ ਸੀ ਮੇਰਾ ਭਰਾ ਟਰੱਕ ਚ ਲਾਉਂਦਾ ਸੀ ਅੱਛਾ ਉਹ ਕਿੰਨੇ ਜੀ ਕਿੰਨੇ ਸੀ ਬੰਦੇ ਉਹ ਦੋ ਤਿੰਨ ਸੀ ਉਹ ਵੀ ਦੋ ਤਿੰਨ ਸੀ ਹਾਂ ਤੋ ਇਹ ਕੰਮ ਇਹੀ ਚਲਾਉਂਦਾ ਸੀ ਘਰ ਦਾ ਗੁਜ਼ਾਰਾ ਹੀ ਹਾਂ ਇਹਹੀ ਚਲਾਉਂਦਾ ਸੀ ਘਰ ਦਾ ਗੁਜ਼ਾਰਾ ਹੁਣ ਕੀ ਮੰਗ ਕਰਦੇ ਹੈ ਕੀ ਮੰਗ ਕਰਦੇ ਤੁਸੀਂ ਮੰਗ ਸਾਨੂੰ ਇਨਸਾਫ ਚਾਹੀਦਾ ਹੈ ਕਿੰਨੇ ਸਾਲ ਦੀ ਉਮਰ ਸੀ ਅਰੇ 20 ਸਾਲ ਦੀ ਇਹ ਰਾਤੀ ਸਾਨੂੰ ਸਵੇਰੇ ਵੀ ਇੰਟੀਮੇਸ਼ਨ ਆਈ ਹੈ ਹਸਪੀਟਲ ਤੋਂ ਇੱਕ ਕਰਨਵੀਰ ਸਿੰਘ ਨਾਂ ਦੇ ਪਿੰਡ ਵਖਤੜੇ ਤੋਂ ਮੁੰਡੇ ਦਾ ਮਰਡਰ ਹੋਇਆ ਹੈ ਤੇ ਬਾਕੀ ਉਹਨਾਂ ਦੇ ਵਾਰਸ ਆਉਂਦੇ ਨੇ ਜੀ ਉਹਨਾਂ ਮੁਤਾਬਕ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਸਿਕਾਰ ਵੀ ਕਰਨਗੇ। ਟੋਟਲ ਦਾਤਿਲ ਤਾਂ ਨਹੀਂ। ਸਰੋਜੀ ਉਹ ਤੇ ਪਤਾ ਲੱਗੂਗਾ ਜੀ ਉਸ ਤੋਂ ਤਾਂ। ਕਾਦੇ ਨਾਲ ਮਾਰਿਆ ਗਿਆ। ਦੇਖੋ 400 ਪੈਜ ਲੱਗਦੀਆਂ ਜੀ ਕਿਸੇ ਮਤਲਬ ਤਿੱਖੀ ਚੀਜ਼ ਨਾਲ ਜਿਵੇਂ ਕੋਈ ਕਿਰਚ ਵਗੈਰਾ ਨਾਲ ਕਰੇ। ਪਰ ਡੈੱਥ ਕਰਨ ਦੀ ਵੀਰ ਦੀ ਮੌਕੇ ਤੇ ਹੋ ਗਈ ਸੀ। ਹਾਂਜੀ ਹਾਂਜੀ ਬ੍ਰਾਡ ਡੈੱਡ ਲੈਂਦਾ ਹੋਇਆ ਇੱਥੇ ਹਸਪੀਟਲ ਜੀ ਐਸ ਪਰ ਇੰਟੀਮੇਸ਼ਨ ਜੀ ਰੀਸੀਵਡ ਬਾਈ ਹਸਪੀਟਲ ਜੀ। ਇਹ ਇੱਥੇ ਕੀ ਕਰਨ ਆਇਆ ਸੀ ਕਰਨ ਵੀ। ਮੈਂ ਬੋਤੇ ਮੰਦਰ ਦੇ ਵਿੱਚ ਕਾਫੀ ਮੇਲੇ ਦੇ ਵਿੱਚ ਕਾਫੀ ਆਵਾਜਾਈ ਹੈ ਜੀ ਇਹ ਵੀ ਐਸੀ ਤਰੀਕੇ ਨਾਲ ਹੈ ਬਾਕੀ ਅਸੀਂ ਪਰਤਾਲ ਕਰਾਂਗੇ ਤਫਤੀਸ਼ ਕਰਾਂਗੇ ਜੋ ਹੋਊਗੀ ਅਸੀਂ ਪੂਰੀ ਢਗਾਈ ਨਾਲ ਸੀ ਕਿ ਕਰਨਵੀਰ ਦੇ ਨਾਲ ਕੌਣ-ਕੌਣ ਸੀਗਾ ਜੀ ਕੀ ਅਜੇ ਉਹਨਾਂ ਨੇ ਸਟੇਟਮੈਂਟ ਲਿਖਾਈ ਨਹੀਂ ਜੀ ਅਸੀਂ ਪੂਰੀਓ ਕਰਕੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਫੁਲੀ ਰਿਪੋਰਟ ਕਰ ਦਿਆਂਗੇ। ਉਹ ਬੰਦੇ ਕਿੰਨੇ ਸੀ ਪਤਾ ਲੱਗਿਆ ਵੀ ਜਿਹੜੇ ਹਮਲਾ ਕਰਨ ਵਾਲੇ ਸੀ ਜਿਨ੍ਹਾਂ ਨੂੰ ਮਾਰਿਆ ਸਰ ਅਜੇ ਮਦਈ ਅਜੇ ਸਾਡੇ ਨਾਲ ਉਹਨਾਂ ਨੇ ਸਟੇਟਮੈਂਟ ਵਗੈਰਾ ਨਹੀਂ ਦਿੱਤੇ ਉਹਨਾਂ ਦੇ ਮੁਤਾਬਕ ਜੋ ਹੋ ਕਹਿਣਗੇ ਉਹਦੇ ਵਿੱਚ ਕਰ ਵੀ। ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਹੋਊਗਾ? ਉਹ ਵੀ ਜਦੋਂ ਮਰਡਰ ਹੈ ਸਰ ਫਿਰ ਤਾਂ 302 ਹੀ ਹੋਊਗੀ ਜੀ ਜੋ ਬਾਕੀ ਬਿਆਨ ਲਿਖਣ ਤੋਂ ਬਾਅਦ ਹੀ ਸਪਸ਼ਟ ਹੋਊਗਾ ਜੀ।